ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਕਈ ਵਾਰੀ ਆਪਾਂ ਘਰ ਜਾਣ ਦੀ ਜਲਦੀ ਦੇ ਵਿੱਚ ਇਹ ਭੁੱਲ ਜਾਂਦੇ ਹਾਂ, ਇਹ ਸੋਚਦੇ ਹੀ ਨਹੀਂ ਕਿ ਕਈ ਅਜਿਹੇ ਲੋਕ ਵੀ ਨੇ ਜਿਨ੍ਹਾਂ ਕੋਲ ਆਪਣਾ ਘਰ ਹੀ ਹੈ ਨਹੀਂਗਾ। ਅੱਜ ਦੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੋਈ ਆ। ਇੱਕ ਵਾਰੀ ਇੱਕ ਬੜਾ ਹੀ ਅਮੀਰ ਬੰਦਾ ਆਪਦੇ ਦਫ਼ਤਰ ਦੇ ਵਿੱਚੋਂ, ਆਪਦੀ ਕੰਪਨੀ ਦੇ ਵਿੱਚੋਂ ਬੜੀ ਮਹਿੰਗੀ ਕਾਰ ਦੇ ਉੱਤੇ ਆਪਣੇ ਘਰ ਜਾਣ ਵਾਸਤੇ ਨਿਕਲਦਾ। ਰਸਤੇ ਦੇ ਵਿੱਚ ਟ੍ਰੈਫਿਕ ਦੇ ਕਰਕੇ ਜਾਮ ਲੱਗਿਆ ਹੁੰਦਾ। ਫਿਰ ਉਹ ਟ੍ਰੈਫਿਕ ਦੇ ਵਿੱਚੋਂ ਨਿਕਲ ਕੇ ਆਪਦੀ ਕਾਰ ਨੂੰ ਥੋੜ੍ਹਾ ਅੱਗੇ ਲੈ ਕੇ ਜਾਂਦਾ, ਰੋਡ ਤੇ ਚੜ੍ਹਦਾ ਹੀ ਆ ਕਿ ਉਹ ਦੇਖਦਾ ਕਿ ਇੱਕ ਜਵਾਕ ਸੜਕ ਦੇ ਉੱਤੇ ਹੀ ਕਾਰਾਂ ਦੇ ਵਿੱਚ ਦੀ ਭੱਜਿਆ ਆਉਂਦਾ ਹੁੰਦਾ, ਰੌਲਾ ਪਾਈ ਜਾਂਦਾ ਹੁੰਦਾ। ਉਹ ਬੰਦਾ ਹਜੇ ਉਸ ਜਵਾਕ ਨੂੰ ਦੇਖਦਾ ਹੀ ਹੁੰਦਾ ਕਿ ਜਦ ਨੂੰ ਇੱਕ ਇੱਟ ਆ ਕੇ ਉਹਦੀ ਕਾਰ ਤੇ ਵੱਜਦੀ ਆ। ਉਹ ਬੜਾ ਹੈਰਾਨ ਹੁੰਦਾ, ਗੁੱਸਾ ਵੀ ਆਉਂਦਾ ਉਹਨੂੰ। ਉਹਨੂੰ ਇਹ ਸਮਝ ਨਹੀਂ ਆਉਂਦੀ ਹੁੰਦੀ ਵੀ ਇਹ ਜਵਾਕ ਭੱਜਿਆ ਆਉਂਦਾ, ਰੌਲਾ ਪਾਉਂਦਾ ਆਉਂਦਾ, ਮੇਰੀ ਕਾਰ ਦੇ ਉੱਤੇ ਰੋੜਾ ਕਾਹਤੋਂ ਮਾਰਤਾ। ਉਹ ਥੋੜ੍ਹਾ ਅੱਗੇ ਜਾਂਦਾ, ਯੂ ਟਰਨ ਤੋਂ ਵਾਪਸ ਲੈ ਕੇ ਆਉਂਦਾ ਆਪਦੀ ਗੱਡੀ, ਇੱਕ ਸਾਈਡ ਤੇ ਪਾਰਕ ਕਰਕੇ ਉਹ ਉਸ ਜਵਾਕ ਦੇ ਮਗਰ ਭੱਜਦਾ। ਉਹ ਜਵਾਕ ਵੀ ਉਸ ਬੰਦੇ ਤੋਂ ਡਰ ਕੇ ਹੋਰ ਜਿਹੜੀਆਂ ਉੱਥੇ ਕਾਰਾਂ ਹੁੰਦੀਆਂ ਉਹਦੇ ਉਹਲੇ ਲੁੱਕ ਕੇ ਬਹਿ ਜਾਂਦਾ। ਉਹ ਬੰਦਾ ਉਸ ਜਵਾਕ ਨੂੰ ਫੜ ਲੈਂਦਾ ਤੇ ਪੁੱਛਦਾ ਵੀ ਪੁੱਤਰ ਜੀ, ਇਹ ਕੀ ਤਰੀਕਾ ਹੋਇਆ? ਤੂੰ ਰੌਲਾ ਪਾ ਰਿਹਾ, ਭੱਜ ਰਿਹਾ ਵਾਂ ਸੜਕ ਦੇ ਉੱਤੋਂ ਦੀ, ਕਾਰਾਂ ਦੇ ਵਿੱਚ ਦੀ। ਪਹਿਲੀ ਤਾਂ ਗੱਲ ਤੇਰੇ ਸੱਟ ਵੱਜ ਜਾਣੀ ਸੀ, ਦੂਜੀ ਗੱਲ ਤੂੰ ਮੇਰੀ ਕਾਰ ਦੇ ਉੱਤੇ ਰੋੜਾ ਕਿਉਂ ਮਾਰਿਆ? ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ। ਅੱਗੇ ਉਹ ਜਵਾਕ ਬੜੀ ਨਿਮਰਤਾ ਦੇ ਨਾਲ, ਬੜੀ ਹਲੀਮੀ ਦੇ ਨਾਲ, ਬੜੇ ਪਿਆਰ ਦੇ ਨਾਲ ਉਹਨੂੰ ਕਹਿੰਦਾ ਕਿ ਸਰ, ਮੈਨੂੰ ਪਤਾ ਕਿ ਤੁਸੀਂ ਮੇਰੇ ਤੇ ਬਹੁਤ ਗੁੱਸਾ ਹੋ, ਤੁਹਾਨੂੰ ਮੇਰੇ ਤੇ ਬਹੁਤ ਗੁੱਸਾ ਆ ਰਿਹਾ ਹੋਊ, ਤੁਸੀਂ ਮੈਨੂੰ ਕੁੱਟਣਾ ਚਾਹੁੰਦੇ ਹੋਵੋਗੇ, ਪਰ ਮੈਂ ਵੀ ਕੀ ਕਰਾਂ, ਮੇਰੀ ਕੋਈ ਆਵਾਜ਼ ਹੀ ਨਹੀਂ ਸੁਣਦਾ, ਮੇਰੀ ਕੋਈ ਗੱਲ ਹੀ ਨਹੀਂ ਸੁਣ ਰਿਹਾ, ਉਹਦੇ ਕਰਕੇ ਮੈਨੂੰ ਇੱਟ ਰੋੜੇ ਚੱਕਣੇ ਪੈ ਗਏ ਵੀ ਸ਼ਾਇਦ ਹੁਣ ਤਾਂ ਮੇਰੀ ਗੱਲ ਨੂੰ ਸੁਣਨਗੇ। ਅਸਲ ਦੇ ਵਿੱਚ ਮੈਂ ਸੜਕ ਦੇ ਕੰਢੇ ਤੇ ਖੜਾ ਬਹੁਤ ਟਾਈਮ ਦਾ ਹੈਲਪ ਹੈਲਪ ਕਰ ਰਿਹਾ, ਆਪਣੀ ਮਦਦ ਦੇ ਲਈ ਚਲਾ ਰਿਹਾ, ਪਰ ਕੋਈ ਵੀ ਮੇਰੀ ਮਦਦ ਕਰਨ ਨੂੰ ਕੋਈ ਨਹੀਂ ਆਉਂਦਾ। ਤਾਂ ਅੱਗੇ ਉਹ ਬੰਦਾ ਕਹਿੰਦਾ ਵੀ ਗੱਲ ਕੀ ਹੋਈ ਆ, ਗੱਲ ਤਾਂ ਦੱਸ। ਤਾਂ ਉਹ ਜਵਾਕ ਕਹਿੰਦਾ ਵੀ ਮੇਰੇ ਭਰਾ ਨੂੰ ਕੋਈ ਮੋਟਰਸਾਈਕਲ ਵਾਲਾ ਫੇਟ ਮਾਰ ਗਿਆ, ਉਹ ਮੇਰੇ ਤੋਂ ਵੱਡਾ, ਮੇਰੇ ਤੋਂ ਭਾਰਾ ਥੋੜ੍ਹਾ ਜਿਹਾ, ਮੇਰੇ ਤੋਂ ਚੱਕਿਆ ਨਹੀਂ ਜਾਂਦਾ। ਹੁਣ ਉਹ ਸਾਈਡ ਦੇ ਉੱਤੇ ਪਿਆ ਤੜਫ ਰਿਹਾ ਵਾ, ਸੱਟ ਵੱਜ ਗਈ ਆ ਉਹਦੇ, ਮੇਰੀ ਕੋਈ ਗੱਲ ਹੀ ਨਹੀਂ ਸੁਣਦਾ, ਮੇਰੀ ਕੋਈ ਮਦਦ ਹੀ ਨਹੀਂ ਕਰ ਰਿਹਾ। ਹੁਣ ਉਹਨੂੰ ਚੱਕ ਕੇ ਲਿਆ ਕੇ ਮੈਂ ਲੋਕਾਂ ਨੂੰ ਦਿਖਾ ਨਹੀਂ ਸਕਦਾ ਵੀ ਮੇਰੀ ਮਦਦ ਕਰ ਦਿਓ। ਮੈਂ ਰੌਲਾ ਪਾਉਣਾ, ਮਦਦ ਮਦਦ ਬੁਲਾ ਰਿਹਾ ਸਾਰਿਆਂ ਨੂੰ, ਪਰ ਕੋਈ ਮੇਰੀ ਸੁਣਦਾ ਨਹੀਂ। ਹੁਣ ਜਿਹੜਾ ਇਹ ਅਮੀਰ ਬੰਦਾ ਸੀ, ਉਹਨੇ ਸਾਰੀ ਗੱਲ ਉਹਦੀ ਧਿਆਨ ਨਾਲ ਸੁਣੀ। ਘਰ ਜਾਣ ਤੋਂ ਲੇਟ ਹੋ ਰਿਹਾ ਸੀ, ਦਫ਼ਤਰ ਚੋਂ ਆ ਰਿਹਾ ਸੀ। ਉਹ ਬੰਦਾ ਉਸ ਛੋਟੇ ਜਵਾਕ ਦੇ ਨਾਲ ਉਹਦੇ ਭਰਾ ਨੂੰ ਦੇਖਣ ਲਈ ਚਲਿਆ ਜਾਂਦਾ। ਜਾ ਕੇ ਦੇਖਦਾ ਵੀ ਉਹਦੇ ਸੱਟ ਕਾਫੀ ਵੱਜੀ ਹੁੰਦੀ ਹੈ ਤੇ ਉਸ ਦੇ ਖੂਨ ਵੀ ਨਿਕਲ ਰਿਹਾ ਹੁੰਦਾ। ਫਿਰ ਉਹ ਜਵਾਕ ਦੇ ਨਾਲ ਲੱਗ ਕੇ ਉਹਦੇ ਭਰਾ ਨੂੰ ਜਿਹਦੇ ਸੱਟ ਵੱਜੀ ਹੁੰਦੀ ਹੈ, ਉਹਨੂੰ ਲਿਆ ਕੇ ਆਪਦੀ ਕਾਰ 'ਚ ਬਿਠਾਉਂਦਾ। ਇਹਦੀ ਮਹਿੰਗੀ ਕਾਰ ਦੇ ਵਿੱਚ ਵੀ ਖੂਨ ਲੱਗ ਜਾਂਦਾ, ਡਾਕਟਰ ਦੇ ਲੈ ਜਾਂਦਾ, ਉਹਦਾ ਇਲਾਜ ਕਰਾਉਂਦਾ ਤੇ ਉਦੋਂ ਤੱਕ ਉੱਥੇ ਹੀ ਰਹਿੰਦਾ ਜਦੋਂ ਤੱਕ ਡਾਕਟਰ ਉਹਨੂੰ ਓਕੇ ਨਹੀਂ ਕਰ ਦਿੰਦਾ। ਹੁਣ ਜਦੋਂ ਡਾਕਟਰ ਨੇ ਇਹ ਗੱਲ ਕਹਿਤੀ ਵੀ ਹੁਣ ਇਹ ਬੱਚਾ ਠੀਕ ਆ, ਤੁਸੀਂ ਜਾ ਸਕਦੇ ਹੋ, ਫਿਰ ਉਹ ਬੰਦਾ ਹੌਸਪੀਟਲ ਤੋਂ ਹੁਣ ਆਪਦੇ ਘਰ ਲਈ ਜਾ ਰਿਹਾ ਹੁੰਦਾ। ਇਸ ਵਾਰ ਸਪੀਡ ਬੜੀ ਸਲੋ ਹੁੰਦੀ ਹੈ। ਉਹ ਸੋਚਦਾ ਸੋਚਦਾ ਜਾ ਰਿਹਾ ਹੁੰਦਾ ਵੀ ਮੇਰੇ ਨਾਲ ਹੋਇਆ ਕੀ ਅੱਜ। ਫਿਰ ਉਹ ਆਪਦੇ ਘਰੇ ਪਹੁੰਚ ਜਾਂਦਾ, ਉਹਦੀ ਨਿਗਾਹ ਵੱਜਦੀ ਆ ਉਸ ਡੈਂਟ ਤੇ ਜਿਹੜਾ ਉਹਦੀ ਕਾਰ ਤੇ ਪੈ ਗਿਆ ਹੁੰਦਾ।
ਉਸ ਬੱਚੇ ਦੇ ਰੋੜਾ ਮਾਰਨ ਦੇ ਕਾਰਨ। ਫਿਰ ਉਹ ਦੇਖਦਾ ਡੈਂਟ ਤਾਂ ਕਾਫੀ ਵੱਡਾ, ਇਹਨੂੰ ਕਢਵਾਉਣਾ ਪਊਗਾ। ਪਰ ਫਿਰ ਇਹਦੇ ਅਚਾਨਕ ਦਿਮਾਗ ਦੇ ਵਿੱਚ ਜਾਂਦਾ ਵੀ ਮੈਂ ਇਹ ਡੈਂਟ ਨੂੰ ਸਹੀ ਨਹੀਂ ਕਰਾਉਣਾ, ਮੈਂ ਡੈਂਟ ਐਵੇਂ ਹੀ ਰੱਖੂੰਗਾ, ਕਿਉਂਕਿ ਇਹਨੂੰ ਦੇਖ ਕੇ ਮੈਨੂੰ ਯਾਦ ਆਉਂਦਾ ਰਵੇ ਕਿ ਜ਼ਿੰਦਗੀ ਦੇ ਵਿੱਚ ਇੰਨੇ ਕਠੋਰ ਵੀ ਨਾ ਹੋ ਜਾਓ ਕਿ ਕਿਸੇ ਦੀ ਮਦਦ ਦੇ ਲਈ ਇੱਟ ਰੋੜਾ ਮਾਰ ਕੇ ਤੁਹਾਨੂੰ ਜਗਾਉਣਾ ਪਵੇ ਜਾਂ ਬੁਲਾਉਣਾ ਪਵੇ। ਦੋਸਤੋ, ਜਿਹੜੀ ਜ਼ਿੰਦਗੀ ਆ ਨਾ, ਉਹ ਸਾਡੇ ਨਾਲ ਮੇਲ ਮਿਲਾਪ ਦੇ ਨਾਲ ਚੱਲਣਾ ਚਾਹੁੰਦੀ ਆ, ਸਾਡੇ ਨਾਲ ਕਮਿਊਨੀਕੇਟ ਕਰਨਾ ਚਾਹੁੰਦੀ ਆ। ਉਹ ਹਰ ਵਕਤ ਸਾਡੇ ਕੰਨਾਂ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਕਹਿ ਰਹੀ ਹੁੰਦੀ ਆ, ਪਰ ਅਸੀਂ ਆ ਇੰਨੇ ਬਿਜੀ ਆ, ਇੰਨੇ ਸਵਾਰਥੀ ਹੋ ਗਏ ਆ ਕਿ ਅਸੀਂ ਉਹ ਚੀਜ਼ਾਂ ਨੂੰ ਨੋਟਿਸ ਹੀ ਨਹੀਂ ਕਰਦੇ, ਤੇ ਫਿਰ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਇੱਟਾਂ ਰੋੜੇ ਆਉਣ ਲੱਗ ਜਾਂਦੇ ਨੇ। ਫਿਰ ਜਦੋਂ ਸਾਨੂੰ ਜਗਾਇਆ ਜਾਂਦਾ ਇੱਟਾਂ ਰੋੜਿਆਂ ਨਾਲ, ਭਾਵ ਦੁੱਖ ਦੇ ਨਾਲ, ਭਾਵ ਮੁਸੀਬਤਾਂ ਦੇ ਨਾਲ, ਤਾਂ ਫਿਰ ਸਾਨੂੰ ਥੋੜ੍ਹਾ ਅਹਿਸਾਸ ਹੁੰਦਾ ਵੀ ਹਾਂ, ਅਸੀਂ ਕਿਤੇ ਨਾ ਕਿਤੇ ਸਵਾਰਥੀ ਹੋ ਗਏ ਹਾਂ। ਹੁਣ ਇਸ ਕਹਾਣੀ ਵਿੱਚ ਉਹ ਬੱਚਾ ਆਪਣੇ ਭਰਾ ਦੀ ਹੈਲਪ ਦੇ ਲਈ ਰੌਲਾ ਪਾ ਰਿਹਾ, ਕੁਰਲਾ ਰਿਹਾ ਸੀ। ਜਦੋਂ ਉਸਦੀ ਕਿਸੇ ਨੇ ਸੁਣੀ ਨਹੀਂ, ਫਿਰ ਉਹਨੇ ਇੱਟ ਰੋੜਾ ਮਾਰ ਕੇ ਜਗਾਇਆ ਵੀ ਲੋਕੋ, ਇੰਨੇ ਸਵਾਰਥੀ ਨਾ ਬਣੋ, ਇੰਨੇ ਤੁਸੀਂ ਬੀਜੀ ਨਾ ਹੋ ਜਾਓ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਕੰਮਾਂ ਦੇ ਵਿੱਚ, ਕਿ ਆਸੇ-ਪਾਸੇ ਦੀ ਤੁਹਾਨੂੰ ਝਾਕ ਹੀ ਨਾ ਰਵੇ, ਆਸੇ-ਪਾਸੇ ਤੇ ਤੁਹਾਡੀ ਨਜ਼ਰ ਹੀ ਨਾ ਜਾਵੇ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਫੋਲੋ ਕਰ ਲੈਣਾ, ਤਾਂ ਜੋ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵਧੀਆ ਵਧੀਆ ਮੋਟੀਵੇਟ ਕਰਨ ਵਾਲੀਆਂ ਕਹਾਣੀਆਂ ਤੁਹਾਨੂੰ ਹਰ ਰੋਜ਼ ਸੁਣਨ ਨੂੰ ਮਿਲਦੀਆਂ ਰਹਿਣ। ਹੁਣ ਦਿਓ ਮੈਨੂੰ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਾਂਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।